ਪਟਿਆਲੇ ਦੀ ਮਹੱਤਤਾ ਕੀ ਹੈ? ਆ ਹੁਣ ਧਿਆਨ ਦਿਓ ਸੰਗਤ। ਪਿੰਡ ਬਾਰਨ ਕਚਹਿਰੀ ਲੱਗੀ ਹੋਈ ਤੇ ਇਲਾਕੇ ਦਾ ਗਵਰਨਰ ਅਬਦੁਸਮੰਦ ਖਾਂ ਬੈਠਾ ਹੈ। ਉਹਨੇ ਕੁਝ ਮੁਸਲਮਾਨ ਸੱਦੇ, ਪ੍ਰਸ਼ਨ ਕਰਦਾ, ਕੌਣ ਕੌਣ ਰਹਿੰਦੇ ਨੇ? ਜੀ ਮੁਸਲਮਾਨ ਘਰ ਜ਼ਿਆਦਾ ਨੇ ਤੇ ਕੁਝ ਸਿੱਖ ਵੀ ਰਹਿੰਦੇ ਨੇ। ਉਹਨੇ ਆਖਿਆ, ਵਾਹ, ਸਿੱਖ ਤੇ ਮੈਂ ਪੰਜਾਬ 'ਚ ਰਹਿਣ ਹੀ ਨਹੀਂ ਦਿੱਤੇ, ਇੱਥੇ ਵਸਦੇ ਨੇ? ਹਾਂ ਹਜ਼ੂਰ, ਵਸਦੇ ਨੇ। ਕੌਣ ਨੇ? ਜੀ ਜੁਲਾਹਿਆਂ ਦਾ ਪਰਿਵਾਰ ਹੈ, ਮਿਹਨਤਕਸ਼ ਬੜੇ, ਬਹੁਤ ਮਿਹਨਤ ਕਰਦੇ ਨੇ, ਤਾਣਾ ਬਾਣਾ ਬੁਣਦੇ ਨੇ। ਤੇ ਅੱਛਾ, ਜਾਓ ਉਹਨੂੰ ਸੱਦ ਕੇ ਲਿਆਓ। ਤੇ ਸੱਦਣ ਵਾਲਾ 50 ਕੁ ਸਾਲਾਂ ਦਾ ਬਜ਼ੁਰਗ, ਜਿਸ ਦਾ ਨਾਂ ਸੀ ਜੈ ਸਿੰਘ, ਉਹਨੂੰ ਸੱਦਿਆ। ਇਹਨੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਅੰਮ੍ਰਿਤ ਛਕਿਆ। ਇਹਨੇ ਹੀ ਨਹੀਂ, ਇਹਦੇ ਸਮੂਹ ਪਰਿਵਾਰ ਨੇ ਛਕਿਆ ਸੀ। ਇਹਦੇ ਪਰਿਵਾਰ ਦੇ ਵਿੱਚ ਇਹਦੀ ਧਰਮ ਸੁਪਤਨੀ ਹੈ ਧੰਨ ਕੌਰ, ਇਸ ਦੇ ਦੋ ਪੁੱਤਰ ਨੇ, ਖੜਕਾ ਸਿੰਘ, ਕੜਾਕਾ ਸਿੰਘ। ਦੋਵੇਂ ਪੁੱਤਰ ਵਿਆਹੇ ਹੋਏ ਨੇ। ਛੋਟਾ ਜਿਹਾ ਪਰਿਵਾਰ ਹੈ, ਮਿਹਨਤੀ ਹੈ। ਜੈ ਸਿੰਘ ਕਚਹਿਰੀ ਦੇ ਵਿੱਚ ਪੇਸ਼ ਹੋਇਆ। ਧਿਆਨ ਨਾਲ ਸੁਣਿਓ। ਆਖਿਆ, ਓ ਸਿੱਖਾ, ਗੱਲ ਸੁਣ, ਤੈਨੂੰ ਪਤਾ ਮੇਰੀ ਸਰਕਾਰ ਦਾ ਨਿਯਮ ਕੀ ਹੈ? ਉਹਨੇ ਆਖਿਆ, ਹਜ਼ੂਰ ਪਤਾ ਨਹੀਂ, ਮੈਂ ਤੇ ਗਰੀਬ ਜਿਹਾ ਬੰਦਾ ਆਂ, ਸਰਕਾਰ ਦੇ ਅਸੂਲ ਮੈਂ ਕੀ ਜਾਣਾਂ। ਓਏ ਅਸੂਲ ਇਹ ਹੈ, ਮੈਂ ਜਿੱਥੋਂ ਦੀ ਲੰਘਦਾ ਆਂ, ਲੋਕ ਮੇਰੇ ਅੱਗੇ ਸੀਸ ਝੁਕਾ ਕੇ ਨਤਮਸਤਕ ਹੁੰਦੇ ਨੇ, ਮੈਨੂੰ ਸਲਾਮ ਕਰਦੇ ਨੇ। ਤੂੰ ਕਿਉਂ ਨਹੀਂ ਕੀਤੀ? ਤੇਰੇ ਪਿੰਡ ਦੇ ਵਿੱਚ ਆਇਆ ਸਾਂ। ਇਹ ਗੁਰੂ ਕੇ ਸਿੱਖ ਨੇ ਬੜੇ ਭਾਵ ਦੇ ਨਾਲ ਆਖਿਆ, ਹਜ਼ੂਰ ਬੇਨਤੀ ਆ, ਇਸ਼ਨਾਨ ਕਰ ਰਿਹਾ ਸਾਂ ਖੂਹ ਤੇ, ਗੁਰੂ ਕੀ ਬਾਣੀ ਪੜ੍ਹ ਰਿਹਾ ਸਾਂ, ਮੈਂ ਤੇ ਵੇਖਿਆ ਹੀ ਨਹੀਂ ਕੌਣ ਆ ਰਿਹਾ, ਕੌਣ ਜਾ ਰਿਹਾ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਹਿੰਦਾ, ਸਲਾਮ ਕਰਨੀ ਬਣਦੀ ਆ? ਹਜ਼ੂਰ ਬਣਦੀ ਤੇ ਹੈ ਤੇ ਸੱਚਾਈ ਹੈ, ਪਰ ਮੈਂ ਤੇ ਬਾਣੀ ਨਾਲ ਜੁੜਿਆ ਹੋਇਆ ਸੀ, ਮੈਂ ਤੇ ਸ਼ਬਦ ਨਾਲ ਜੁੜਿਆ ਹੋਇਆ ਸੀ। ਉਹਨੇ ਆਖਿਆ, ਗੱਲ ਸੁਣ, ਤੇਰੇ ਲਈ ਸਜ਼ਾਏ ਮੌਤ ਹੈ। ਉਹਨੇ ਸ਼ਬਦ ਬੋਲੇ ਨੇ, ਤੇਰੇ ਲਈ ਕੀ ਹੈ? ਸਜ਼ਾਏ ਮੌਤ। ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਕੋਤਵਾਲ ਦੇ ਹਵਾਲੇ ਕਰਦਾ, ਛੋਟੀ ਸਜ਼ਾ ਦੇ ਦੇਵੇਗਾ ਉਹ ਤੈਨੂੰ। ਇਹ ਕੋਤਵਾਲ ਨਿਜ਼ਾਮੁਦੀਨ ਦੇ ਕੋਲੇ ਪਹੁੰਚਿਆ, ਕਹਿਣ ਲੱਗਾ, ਹਜ਼ੂਰ, ਮੈਨੂੰ ਆਪ ਦੇ ਕੋਲੇ ਗਵਰਨਰ ਸਾਹਿਬ ਨੇ ਭੇਜਿਆ, ਅਬਦੁਸਮੰਦ ਖਾਨ ਨੇ ਭੇਜਿਆ, ਫੌਜਦਾਰ ਨੇ ਭੇਜਿਆ। ਤੇ ਉਹ ਕਹਿੰਦਾ, ਗੱਲ ਸੁਣ, ਤੇਰੇ ਲਈ ਸਜ਼ਾ ਤੇ ਮੈਂ ਛੋਟੀ ਕਰ ਦੇਣਾ ਆਂ, ਆਹ ਜਿਹੜੀ ਪੰਡ ਹੈ ਇਹਨੂੰ ਚੁੱਕ ਕੇ ਲੈ ਕੇ ਜਾਏਂਗਾ। ਕਹਿਣ ਲੱਗਾ, ਜੀ ਕਿੱਥੇ? ਪਟਿਆਲੇ ਛੱਡ ਕੇ ਆਏਂਗਾ। ਪਰ ਮੈਨੂੰ ਇਹ ਦੱਸੋ, ਇਹ ਪੰਡ ਲੈ ਕੇ ਤੁਸੀਂ ਮੈਨੂੰ ਭੇਜ ਰਹੇ ਹੋ, ਕਿਤੇ ਵਾਧਾ ਘਾਟਾ ਨਾ ਹੋ ਜਾਏ, ਇਸ ਲਈ ਇਸ ਦੇ ਵਿੱਚ ਬੰਨ੍ਹ ਕੇ ਕੀ ਰੱਖਿਆ ਹੋਇਆ ਹੈ, ਉਹ ਕਿਰਪਾ ਕਰਕੇ ਮੈਨੂੰ ਦੱਸ ਦਿਓ। ਕਹਿੰਦਾ, ਕਮਾਲ ਦੀ ਗੱਲ ਹੈ, ਤੈਂ ਕੀ ਲੈਣਾ ਪੰਡ ਤੋਂ, ਕੁਝ ਵੀ ਹੋਵੇ। ਉਹਨੇ ਆਖਿਆ, ਨਹੀਂ, ਮੇਰਾ ਫਰਜ਼ ਬਣਦਾ ਹੈ, ਪੁੱਛਣਾ ਫਰਜ਼ ਬਣਦਾ ਹੈ। ਕਹਿਣ ਲੱਗਾ, ਜੇ ਪੁੱਛਦਾ ਹੈ, ਇਹਦੇ ਵਿੱਚ ਨਾ ਖਾਨ ਸਾਹਿਬ ਦਾ ਹੁੱਕਾ ਹੈ, ਤਮਾਕੂ ਹੈ, ਤੇ ਗੁਰੂ ਕਾ ਸਿੱਖ ਖਲੋ ਗਿਆ, ਸੋਚ ਵਿਚਾਰ ਕਰਨ ਲੱਗਾ, ਕਹਿਣ ਲੱਗਾ, ਤੂੰ ਪੰਜ ਕਕਾਰ ਪਾਏ ਨੇ, ਤੂੰ ਅੰਮ੍ਰਿਤਧਾਰੀ ਐ, ਆ ਕੇਸ ਗੁਰੂ ਕੀ ਮੋਹਰ ਨੇ, ਤੇ ਇਹਨਾਂ ਦੇ ਉੱਤੇ ਤਮਾਕੂ ਰੱਖੇਂਗਾ ਤੇ ਜਗਤ ਝੂਠ ਹੈ। ਉਹਨੇ ਮਨ੍ਹਾ ਕਰ ਦਿੱਤਾ। ਨਿਜ਼ਾਮੁਦੀਨ ਨੇ ਇਹਨੂੰ ਛਮਕਾਂ ਮਾਰੀਆਂ, ਇਹਨੂੰ ਫੇਰ ਕਿਹਾ ਗਿਆ ਕਿ ਮੰਨ ਜਾ, ਚੰਗਾ ਰਹੇਗਾ, ਨਹੀਂ ਜ਼ਿੰਦਗੀ ਖਤਮ ਹੋ ਜਾਏਗੀ, ਤੇਰਾ ਜੀਵਨ ਖਤਮ ਹੋ ਜਾਏਗਾ। ਉਹਨੇ ਆਖਿਆ, ਸਿਰ ਜਾਏ ਤਾਂ ਜਾਏ, ਪਰ ਮੇਰਾ ਸਿੱਖੀ ਸਦਕ ਨਾ ਜਾਏ। ਮੈਂ ਐਸੀ ਅਰਦਾਸ ਕਰਾਂਗਾ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਮੇਰੀ ਸੰਭਾਲ ਤੇ ਮੇਰਾ ਮਾਲਕ ਕਰੇਗਾ, ਪਰ ਮੇਰੇ ਮਨ ਦੇ ਵਿੱਚ ਕੋਈ ਡਰ ਨਹੀਂ, ਕੋਈ ਮਨ ਦੇ ਵਿੱਚ ਕੋਈ ਘਬਰਾਹਟ ਨਹੀਂ। ਭਾਈ ਜੈ ਸਿੰਘ ਬਾਰਨ ਵਾਲੇ, ਬਾਰਨ ਨਗਰ ਦਾ ਵਾਸੀ, ਸਮੇਂ ਦੇ ਹਾਕਮ ਦੇ ਕੋਤਵਾਲ ਦੇ ਸਾਹਮਣੇ ਖੜ੍ਹ ਕੇ ਕੁਝ ਸ਼ਬਦ ਬੋਲ ਰਿਹਾ ਹੈ, ਕੁਝ ਡਿਫਾਈਨ ਕਰ ਰਿਹਾ ਹੈ, ਕੁਝ ਪਰਿਭਾਸ਼ਿਤ ਕਰ ਰਿਹਾ ਹੈ। ਉਸ ਨੂੰ ਢਾਡੀ ਜਥਾ ਯੂੰ ਅਰਜ਼ ਕਰ
ਜੋ ਤੂੰ ਹੁਕਮ ਸੁਣਾਇਆ ਅਬਦੁਸਮਦ ਖਾਂ ਦਾ, ਕੋਤਵਾਲਾ ਏ ਮੈਨੂੰ ਮਨਜ਼ੂਰ ਨਾਹੀ।
ਸਿੰਘ ਗੁਰੂ ਦਾ ਕੇਸ ਨੇ ਮੋਹਰ ਗੁਰੂ ਦੀ, ਮੋਹਰ ਗੁਰੂ ਦੀ, ਮੋਹਰ ਗੁਰੂ ਦੀ। ਸਿੰਘ ਗੁਰੂ ਦਾ ਕੇਸ ਨੇ ਮੋਹਰ ਗੁਰੂ ਦੀ। ਕੇਸ ਕੱਟਣਾ ਸਾਡਾ ਦਸਤੂਰ ਨਾਹੀ, ਕੇਸ ਕੱਟਣਾ ਸਾਡਾ ਦਸਤੂਰ ਨਾਹੀ।
ਸਿੰਘ ਗੁਰੂ ਦਾ ਕੇਸ ਨੇ ਮੋਹਰ ਗੁਰੂ ਦੀ, ਸਿੰਘ ਗੁਰੂ ਦਾ ਕੇਸ ਨੇ ਮੋਹਰ ਗੁਰੂ ਦੀ, ਕੇਸ ਕੱਟਣਾ ਸਾਡਾ ਦਸਤੂਰ ਨਾਹੀ।
ਲੱਖਾਂ ਵਿੱਚ ਪਹਿਚਾਣ ਆ ਖਾਲਸੇ ਦੀ, ਖਾਲਸੇ ਦੀ, ਖਾਲਸੇ ਦੀ। ਲੱਖਾਂ ਵਿੱਚ ਪਹਿਚਾਣ ਹੈ ਖਾਲਸੇ ਦੀ। ਬਿਨਾਂ ਕੇਸਾਂ ਤੋਂ ਸਿੰਘ ਤੇ ਨੂਰ ਨਾਹੀ, ਬਿਨਾਂ ਕੇਸਾਂ ਤੋਂ ਸਿੰਘ ਤੇ ਨੂਰ ਨਾਹੀ।
ਲੱਖਾਂ ਵਿੱਚ ਪਹਿਚਾਣ ਹੈ ਖਾਲਸੇ ਦੀ, ਬਿਨਾਂ ਕੇਸਾਂ ਤੋਂ ਸਿੰਘ ਤੇ ਨੂਰ ਨਾਹੀ।
ਜਗਤ ਝੂਠ ਤੰਬਾਕੂ ਨੂੰ ਪੀਣ ਵਾਲਾ, ਪੀਣ ਵਾਲਾ, ਪੀਣ ਵਾਲਾ।
ਜਗਤ
ਝੂਠ ਤੰਬਾਕੂ ਨੂੰ ਪੀਣ ਵਾਲਾ, ਬਿਨਾਂ ਇਸ ਤੋਂ ਹੋਰ ਸਰੂਰ ਨਾਹੀ, ਬਿਨਾਂ ਇਸ ਤੋਂ ਹੋਰ ਸਰੂਰ ਨਾਹੀ।
ਜਗਤ ਝੂਠ ਤੰਬਾਕੂ ਨੂੰ ਪੀਣ ਵਾਲਿਆ, ਜਗਤ ਝੂਠ ਤੰਬਾਕੂ ਨੂੰ ਪੀਣ ਵਾਲਿਆ, ਬਿਨਾਂ ਇਸ ਤੋਂ ਹੋਰ ਸਰੂਰ ਨਾਹੀ।
ਕਿਤੇ ਨਾਮ ਦੇ ਨਸ਼ੇ ਦੀ ਜਾਣ ਮਸਤੀ, ਜਾਣ ਮਸਤੀ, ਜਾਣ ਮਸਤੀ। ਕਿਤੇ ਨਾਮ ਦੇ ਨਸ਼ੇ ਦੀ ਜਾਣ ਮਸਤੀ, ਰੱਬ ਹਿਰਦੇ 'ਚ ਵਸਦਾ ਦੂਰ ਨਾਹੀ, ਰੱਬ ਹਿਰਦੇ 'ਚ ਵਸਦਾ ਦੂਰ ਨਾਹੀ।
ਕਿਤੇ ਨਾਮ ਦੇ ਨਸ਼ੇ ਦੀ ਝਾੜ ਮਸਤੀ, ਕਿਤੇ ਨਾਮ ਦੇ ਨਸ਼ੇ ਦੀ ਝਾੜ ਮਸਤੀ, ਰੱਬ ਹਿਰਦੇ 'ਚ ਵਸਦਾ ਦੂਰ ਨਾਹੀ।
ਖਲਕਤ ਰੱਬ ਦਾ ਰੂਪ ਹੈ, ਜਾਣ ਲੈ ਤੂੰ, ਜਾਣ ਲੈ ਤੂੰ, ਜਾਣ ਲੈ ਤੂੰ। ਖਲਕਤ ਰੱਬ ਦਾ ਰੂਪ ਹੈ, ਜਾਣ ਲੈ ਤੂੰ। ਜ਼ੁਲਮ ਕਰਨਾ ਕੋਈ ਗਰੂਰ ਨਾਹੀ, ਜ਼ੁਲਮ ਕਰਨਾ ਕੋਈ ਗਰੂਰ ਨਾਹੀ।
ਖਲਕਤ ਰੱਬ ਦਾ ਰੂਪ ਹੈ, ਜਾਣ ਲੈ ਤੂੰ, ਜ਼ੁਲਮ ਕਰਨਾ ਕੋਈ ਗਰੂਰ ਨਾਹੀ।
ਸੁਣ ਕੇ ਮੌਤ ਦਾ ਡਰ ਨੇ ਕਹਿਰ ਡਰਦੇ, ਕਹਿਰ ਡਰਦੇ, ਕਹਿਰ ਡਰਦੇ। ਸੁਣ ਕੇ
ਮੌਤ ਦਾ ਡਰ ਨੇ ਕਹਿਰ ਡਰਦੇ,
ਮੌਤ ਵਿਆਹੁੰਦੇ ਹਾਂ ਹੋਰ ਕੋਈ ਹੂਰ ਨਾਹੀ, ਮੌਤ ਵਿਆਹੁੰਦੇ ਹਾਂ ਹੋਰ ਕੋਈ ਹੂਰ ਨਾਹੀ।
ਸੁਣ ਕੇ ਮੌਤ ਦਾ ਡਰ ਨੇ ਕਹਿਰ ਡਰਦੇ, ਮੌਤ ਵਿਆਹੁੰਦੇ ਹਾਂ ਹੋਰ ਕੋਈ ਹੂਰ ਨਾਹੀ।
ਸਿੱਖੀ ਨਿਭੇਗੀ ਕੇਸਾਂ ਦੇ ਨਾਲ ਮੇਰੀ,
ਨਾਲ ਮੇਰੀ,
ਨਾਲ ਮੇਰੀ। ਸਿੱਖੀ ਨਿਭੇਗੀ ਕੇਸਾਂ ਦੇ ਨਾਲ ਮੇਰੀ। ਮਲਕੀਅਤ ਗੁਰੂ ਦੀ ਮੋਰ ਨਾਹੀ।
ਮਲਕੀਤ ਗੁਰੂ ਦੀ ਲੱਕੜ ਦਾ ਬੂਰ ਨਾਹੀ, ਮਲਕੀਤ ਗੁਰੂ ਦੀ ਲੱਕੜ ਦਾ ਬੂਰ ਨਾਹੀ।
ਸੰਗਤ ਜੀ, ਮੈਂ ਆਪਣੇ ਸਮੇਂ ਦੀ ਸਮਾਪਤੀ ਕਰਨ ਲੱਗਾ ਹਾਂ। ਇਤਿਹਾਸ ਦੇ ਪੰਨੇ ਕੱਲ੍ਹ ਦੇ ਦੀਵਾਨ ਦੇ ਵਿੱਚ ਫਿਰ ਰਿਪੀਟ ਕਰਾਂਗੇ, ਕਿਉਂਕਿ ਡੈਫੀਨੇਸ਼ਨ ਹੈ ਖਾਲਸੇ ਦੀ, ਸਿੱਖ ਦੀ, ਜੋ ਖਲੋ ਕੇ ਨਿਧੜਕ ਹੋ ਕੇ ਗੁਰੂ ਕਾ ਖਾਲਸਾ ਦਰਬਾਰ ਦੇ ਵਿੱਚ ਦੱਸ ਰਿਹਾ ਸੀ। ਅਸਲ ਦੇ ਵਿੱਚ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਰਹਿਤ ਮਰਿਆਦਾ ਬਣਾਈ, ਬਾਹਰੀ ਤੌਰ ਤੇ, ਅੰਦਰ ਤੌਰ ਤੇ ਸਿੱਖ ਨੂੰ ਸ਼ਕਤੀ ਦੇਣ ਵਾਸਤੇ, ਉੱਥੇ ਚਾਰ ਬੱਜਰ ਕੁਰਹਿਤਾਂ ਵੀ ਦੱਸੀਆਂ ਨੇ। ਉਹਨਾਂ ਦਾ ਵੀ ਕੱਲ੍ਹ ਨੂੰ ਵਰਣਨ ਕਰਾਂਗੇ, ਉਹ ਕਿਹੜੀਆਂ ਨੇ ਸਿੱਖ ਨੂੰ।